ਮੇਰਾ ਨਾਮ ਸ਼ਰਨਜੀਤ ਸਿੰਘ ਗੋਗੀ ਹੈ ਜੀ।
ਅੱਜ ਅੱਜ ਇਕੱਠੇ ਹੋਏ ਹੋ, ਕੀ ਕਹਿਣਾ?
ਇਕੱਠੇ ਇਸ ਕਰਕੇ ਹੋਏ ਆ ਜੀ, ਜਿਹੜਾ ਸਰਕਾਰ ਨੇ ਇਹ ਜਿਹੜਾ ਫਰਮਾਨ ਜਾਰੀ ਕੀਤਾ ਹੈ, ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਦਿੱਤਾ ਹੈ, ਉਸ ਦੇ ਸਿਲਸਿਲੇ ਵਿੱਚ ਅੱਜ ਸਾਡੇ ਸ਼ਹਿਰ ਦੇ ਜਿੰਨੇ ਮੀਟ ਦਾ ਕਾਰੋਬਾਰ ਕਰਦੇ ਆ, ਅਜੇ ਤੇ ਅੱਧ ਵੀ ਨਹੀਂ ਇਕੱਠਾ ਹੋਇਆ। ਜੇ ਪਹਿਲਾ ਦਿਨ ਹੈ, ਦੋ ਘੰਟਿਆਂ 'ਚ ਹੀ ਇੰਨੀ ਦੁਨੀਆ ਇਕੱਠੀ ਹੋ ਗਈ ਹੈ। ਹੁਣ ਜਦੋਂ ਅਸੀਂ ਇੱਕ ਦੋ ਦਿਨਾਂ ਤੱਕ ਗੋਲਬਾਗ ਤੋਂ ਵੀਰਵਾਰ ਦਾ ਪ੍ਰੋਗਰਾਮ ਰੱਖਿਆ ਜੀ ਦੋ ਵਜੇ ਦਾ, ਬਹੁਤ ਵੱਡਾ ਇਕੱਠ ਉੱਤੇ ਕਰਾਂਗੇ। ਸਰਕਾਰ ਦੇ ਕੰਨਾਂ 'ਚ ਇਹ ਗੱਲ ਪਹੁੰਚਾਵਾਂਗੇ। ਸਾਨੂੰ ਉਜਾੜਨ ਤੋਂ ਪਹਿਲਾਂ ਕਿਸੇ ਵੀ ਸਾਡੇ ਤਰੀਕੇ ਨਾਲ ਸਾਨੂੰ ਦੁਕਾਨਾਂ ਦਿੱਤੀਆਂ ਜਾਣ। ਅਸੀਂ ਸਵਾਗਤ ਕਰਦੇ ਹਾਂ ਜਿਹੜਾ ਮਾਨ ਸਾਹਿਬ ਨੇ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜੀ, ਪਰ ਸਾਡਾ ਨਾਲ ਉਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਵੀ ਕਰਨਾ ਪੈਣਾ ਜੀ। ਉਹ ਸਾਡਾ ਰੋਟੀ ਪਾਣੀ ਦਾ ਪ੍ਰਬੰਧ ਕਿਤੇ ਸਾਨੂੰ ਦੁਕਾਨਾਂ ਦੇਣ, ਜਿੱਥੇ ਮਰਜ਼ੀ ਦੇਣ, ਉਸ ਤੋਂ ਬਾਅਦ ਸਾਨੂੰ ਉਜਾੜਿਆ ਜਾਵੇ, ਉਸ ਤੋਂ ਪਹਿਲਾਂ ਨਾ ਉਜਾੜਿਆ ਜਾਵੇ ਜੀ। ਇਹ ਸਰਕਾਰ ਅਗਾੜੀ ਬੇਨਤੀ ਹੈ ਜੀ।
ਕੀ ਲੱਗਦਾ ਕਿ ਜਿਹੜਾ ਨੋਟੀਫਿਕੇਸ਼ਨ ਆਇਆ ਹੈ, ਕਈ ਚਿਰ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੀਦੇ ਸੀ ਕਿ ਅਸੀਂ ਇਹ ਫੈਸਲਾ ਲੈਣ ਜਾ ਰਹੇ ਹਾਂ, ਉਹ ਤਾਂ ਕਿ ਜਿਹੜੇ ਮੌਕੇ ਤੇ ਤੁਹਾਨੂੰ ਦੱਸਿਆ ਗਿਆ ਤੁਸੀਂ?
ਨਹੀਂ, ਇਹ ਦੋ ਤਿੰਨਾਂ ਦਿਨਾਂ ਜੀ ਸਾਰਾ ਕੁਝ ਹੋਇਆ ਜੀ।
ਭਾਜੀ, ਮੌਕੇ ਤੇ ਹੀ ਦੱਸਿਆ ਗਿਆ, ਇਸੇ ਮੁੱਦੇ ਨੂੰ ਲੈ ਕੇ ਸਾਡੀ
ਇਹ ਦੋ ਦੋ ਤਿੰਨਾਂ ਦਿਨਾਂ ਜੀ ਦੋ ਤਿੰਨਾਂ ਦਿਨਾਂ ਜੀ ਸਾਰਾ ਕੁਝ ਇਹਨਾਂ ਨੇ ਕਰਤਾ ਜੀ। ਇਸ ਕਰਕੇ ਅੱਜ ਤੇ ਉਹ ਬਾਜ਼ਾਰਾਂ 'ਚ ਕਹਿ ਗਏ ਆ ਜੀ, ਕੱਲ ਤੋਂ ਦੁਕਾਨਾਂ ਬੰਦ ਕਰੋ। ਕਈ ਦੁਕਾਨਦਾਰਾਂ ਨੂੰ ਕਹਿ ਗਏ ਵੀ ਦੁਕਾਨਾਂ ਬੰਦ ਕਰੋ, ਨਹੀਂ ਤੇ ਅਸੀਂ ਤੋੜ ਦਾਂਗੇ।
ਅੱਜ ਵੀ ਕਹਿ ਕੇ ਬੰਦ ਕਰ
ਹਾਂ,
ਮੰਗ ਕੀ ਕਰਦੇ ਹੋ?
ਦਿਓ ਦੁਕਾਨਾਂ।
ਮੰਗ?
ਤੇ ਮੰਗਦੇ ਇਹੋ ਹੀ ਆ ਵੀ ਜਿ- ਜਿੰਨੀ ਦੇ ਉਜਾੜਨ ਤੋਂ ਪਹਿਲਾਂ ਸਾਨੂੰ ਵਸਾਇਆ ਜਾਵੇ ਜੀ। ਕਿਤੇ ਨਾ ਕਿਤੇ ਦੁਕਾਨਾਂ ਦਾ ਨਹੀਂ, ਵਿਚਾਰੇ ਗਰੀਬਾਂ ਨੇ ਕਿੱਥੋਂ ਬੱਚੇ ਪਾਲਨੇ ਆ? ਇੱਕ ਦੇ ਇੱਕ ਇੱਕ ਦੁਕਾਨ ਦੇ ਨਾਲ ਦਸ ਦਸ ਪਰਿਵਾਰ ਪਲਦੇ ਆ ਜੀ, ਐਡੇ ਵੱਡੇ ਪ- ਪਰਿਵਾਰ ਆ।
ਇੰਨੇ ਘਰ ਚੱਲਦੇ ਪਏ ਆ।
ਇਹ ਬੇਨਤੀ ਹੈ ਸਰਕਾਰ ਨੂੰ ਵੀ ਪਹਿਲਾਂ ਇਹਨਾਂ ਨੂੰ ਵਸਾਇਆ ਜਾਵੇ, ਉਸ ਤੋਂ ਬਾਅਦ ਇਹਨਾਂ ਨੂੰ ਉਜਾੜਿਆ ਜਾਵੇ।
ਮੇਰਾ ਨਾਮ ਹੈ ਸੁਰਿੰਦਰ ਮੀਸ਼ੋ ਭਾਜੀ, ਸਾਡਾ ਹਾਥੀ ਗੇਟ ਅੰਦਰ।
ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੁੰਦੇ ਆ, ਤੁਸੀਂ ਇਹ ਅੱਜ ਤੁਸੀਂ ਸਵੇਰੇ ਉੱਠੇ ਕਹਿ ਤਾਂ ਸਵੇਰੇ ਦੁਕਾਨਾਂ ਬੰਦ ਕਰ ਦਿਓ, ਆਪਾਂ ਕਿੱਧਰ ਕਿੱਧਰ ਜਾਣਾ? ਸਾਨੂੰ ਵਸਾਨ ਦੀ ਕਰੋ। ਕਈ ਦੁਕਾਨਾਂ ਤੇ ਆਪਾਂ ਲੋਨ ਲਾਨ ਚੁੱਕੇ ਹੋਏ ਆ, ਕਿੱਦਾਂ ਕਰਨਾ ਆਪਾਂ? ਸਾਡੇ ਨਾਲ ਘ- ਘਰਾਂ ਕੰਮ ਕਰਦੇ ਪੰਜ ਦਸ ਬੰਦੇ ਜਾਣੇ, ਉਹ ਇਹਦੇ ਕੰਮ ਪਰਿਵਾਰ ਪਾਲਦੇ ਪਏ ਆ।
ਇੰਨਾ ਵੱਡੇ ਪਰਿਵਾਰ ਪਲਦੇ ਆ ਜੀ, ਬੱਚਿਆਂ ਦੀਆਂ ਫੀਸਾਂ ਜਾਂਦੀਆਂ।
ਕੋਈ ਗੱਲ ਨਹੀਂ, ਸੀਨੀਅਰ ਸਾਡੇ ਜੋ ਕਰ ਰਹੇ ਆ, ਕਹਿਣ ਦਾ ਮਤਲਬ ਕੋਈ ਟਾਈਮ ਤਾਂ ਦਿੱਤਾ ਜਾਵੇ। ਆਪਾਂ ਇਹ ਥੋੜ੍ਹਾ ਕਹਿੰਦੇ ਤੁਹਾਡੇ ਖਿਲਾਫ ਹੈ ਨੇ, ਤੁਸੀਂ ਸਾਨੂੰ ਕਿਹਾ ਚਲੋ ਜੀ ਇਹ ਪ- ਪਵਿੱਤਰ ਹੋ ਗਿਆ, ਚਲੋ ਗੱਲ, ਪਰ ਇਹ ਵਾ ਸਾਨੂੰ ਕੋਈ ਟਾਈਮ ਦਿੱਤਾ ਜਾਵੇ। ਸਾਨੂੰ ਤੁਸੀਂ ਸਵੇਰੇ ਕਹਿ ਤਾਂ ਖਲੇ ਆਪਾਂ ਕਿੱਥੇ ਜਾਣਾ, ਜਾਂ ਸਾਨੂੰ ਦੁਕਾਨਾਂ ਦਿੱਤੀਆਂ ਜਾਣ। ਵੱਡੇ ਦੁਕਾਨਦਾਰ ਨਹੀਂ, ਛੋਟੇ ਦੁਕਾਨਦਾਰ ਦਾ ਵੀ ਸੋਚੋ, ਕੁਛ ਨਾ ਕੁਛ ਤੇ ਕਰਨ।
ਕੁਛ ਨਾ ਕੁਛ ਤੇ ਕਰਨ ਨਾ, ਕੁਛ ਨਾ ਕੁਛ ਤੇ ਕਰਨ ਨਾ।
ਆਪਾਂ ਤੇ ਹਰ ਕਿਤੇ ਪਾਸੇ ਪੁੱਛ ਆਏ, ਉੱਥੇ ਵੀ ਕਹੇ ਉਹ ਹਰ ਕੇ
ਨਾ ਕੋਈ ਟਾਈਮ ਪੀਰੀਅਡ ਹੈ, ਨਾ ਕੋਈ ਪਲੇਸ ਹੈ।
ਕੀ ਲੱਗਦਾ ਕਿੰਨੇ ਪਰਿਵਾਰਾਂ ਨੂੰ ਰੋਜੀ ਰੋਟੀ
ਘੱਟੋ ਘੱਟ ਚਾਰ ਹਜ਼ਾਰ ਦੁਕਾਨ ਘੱਟੋ ਘੱਟ ਵੀ, ਛੋਟੀ ਪਲੱਸ ਕੱਚੇ ਮੀਟ ਵਾਲੀਆਂ, ਆਂਡੇ ਵਾਲੀਆਂ ਦੁਕਾਨਾਂ, ਢਾਬੇ ਸਭ ਘੱਟੋ ਘੱਟ ਨੇ ਹੈਗੇ ਆ।
ਚਾਰ ਹਜ਼ਾਰ ਤੋਂ ਪਲੱਸ ਹੀ ਹੈ ਜੀ ਸ਼ਹਿਰ 'ਚ ਛੋਟੀਆਂ ਵੱਡੀਆਂ ਦੁਕਾਨਾਂ ਕੱਚੇ ਪੱਕੇ ਮੀਟ ਦੀਆਂ।
ਇਹ ਤੇ ਮੰਗਲਵਾਰ ਕਰਕੇ ਰਸ਼ ਨਹੀਂ ਆਇਆ ਸਾਡੇ ਕੋਲ। ਕਈਆਂ ਨੂੰ ਪ- ਮੰਗ ਆਇਆ ਕੀਤਾ ਜਾਂ ਸਾਨੂੰ ਟਾਈਮ ਦਿੱਤਾ ਜਾਂ ਸਾਨੂੰ ਦੁਕਾਨਾਂ ਦਿੱਤੀਆਂ ਜਾਣ।
ਫਿਰ ਸਭ ਤੋਂ ਵੱਡੀ।